ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਰਿਕੁਐਸਟ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਸਾਰੇ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ order ਜਿਹੜੇ ਤੁਸੀਂ ਦੇਈ ਜਾਇਓ। ਤੇ ਸੂਟ ਜਿਹੜੇ ਆਪਾਂ ਲੈ ਕੇ ਆਏ ਆ, ਬਹੁਤ ਸੋਹਣੇ ਸੂਟ ਨੇ ਤੇ ਬਹੁਤ ਘੱਟ ਪ੍ਰਾਈਸ ਦੇ ਸੂਟ ਨੇ। ਜਿੱਦਾਂ ਦੇ ਸੂਟਾਂ ਦੇ ਸਟੱਫ ਦੇ ਹਿਸਾਬ ਨਾਲ ਬਹੁਤ ਘੱਟ ਪ੍ਰਾਈਸ ਆਪਾਂ ਜਿਹੜਾ ਸੂਟਾਂ ਦਾ ਲੈ ਕੇ ਆਏ ਹੈਗੇ ਤੇ ਰਖੜੀ ਤੇ ਵੀ ਸੇਲ ਦੀ ਤਰ੍ਹਾਂ ਹੀ ਸੂਟ ਆਪਾਂ ਦੇ ਰਹੇ ਹੈਗੇ। ਤੇ ਲਓ ਜੀ, ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਆ ਜਿਹੜਾ, ਬਹੁਤ ਜ਼ਿਆਦਾ ਸੋਹਣੀ ਇਹ ਕਾਟਨ ਹੈਗੀ। ਇਹ ਜਿੱਦਾਂ ਜਾਮ ਕਾਟਨ ਦਾ ਸਟੱਫ ਹੁੰਦਾ, ਇਦਾਂ ਦਾ ਸਟੱਫ ਹੈਗਾ, ਬਹੁਤ ਸੋਹਣਾ। ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਘੇਰੇ ਦੇ ਉੱਪਰ ਲੈਸ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਕਲਰ ਆ, ਪਿਓਰ ਦੁਪੱਟਾ ਇਹਦੇ ਨਾਲ। ਤੇ ਇਹ ਸੂਟ ਆ ਜਿਹੜਾ ਹਾਈਲਾਈਟ ਕੀਤਾ ਹੋਇਆ ਜੀ ਆਰੀ ਵਰਕ ਨਾਲ, ਆਰੀ ਵਰਕ ਨਾਲ ਸੂਟ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ। ਜਿਹੜਾ ਇਹਦਾ ਡਿਜ਼ਾਈਨਿੰਗ ਹੈਗੀ, ਬਹੁਤ ਸੋਹਣਾ ਲੱਗ ਰਿਹਾ ਸੂਟ। ਵਿੱਚ ਸ਼ੀਸ਼ੇ ਦਾ ਵਰਕ ਵੀ ਹੈਗਾ ਗਾ, ਵਿੱਚ ਸ਼ੀਸ਼ੇ ਦੇ ਉੱਪਰ ਵਰਕ ਵੀ ਕੀਤਾ ਹੋਇਆ ਜੀ। ਬਹੁਤ ਸੋਹਣਾ ਕਲਰ ਹੈਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ order ਦੇ ਸਕਦੇ ਹੋ। 2.5-2.5 ਮੀਟਰ ਜਿਹੜਾ ਇਹ ਸਟੱਫ ਹੈਗਾ ਜੀ। ਆਹ ਇਹਦੀ ਬਾਟਮ ਹੈ ਜੀ ਤੇ ਆਹ ਇਹਦੇ ਨਾਲ ਹੈਗਾ ਜੀ ਦੁਪੱਟਾ। ਇਹ ਦੁਪੱਟਾ ਹੈਗਾ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇ। ਜਿੱਦਾਂ ਆਪਾਂ ਹੁਣ ਰੱਖੜੀਆਂ ਦਾ ਟਾਈਮ ਚੱਲ ਰਿਹਾ ਹੈਗਾ, ਜਿੱਦਾਂ ਆਪਾਂ ਸੂਟ ਇਹ ਦੇਣੇ ਆ ਜਾਂ ਖੁਦ ਵੀ ਘਰੇ ਵੀ ਵੇਅਰ ਕਰਨੇ ਆ, ਬਹੁਤ ਸੋਹਣਾ ਸਟੱਫ ਹੈਗਾ। ਤੇ ਪ੍ਰਾਈਸ ਹੈਗਾ ਜੀ ਇਹਦਾ 1200 ਰੁਪਏ, 1200 ਰੁਪਏ ਪ੍ਰਾਈਸ ਆ, ਸ਼ਿਪਿੰਗ ਬਿਲਕੁਲ ਫ੍ਰੀ ਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ, order ਦੇ ਸਕਦੇ ਹੋ ਜੀ। ਇਹਦੇ ਵਿੱਚ ਤਿੰਨ ਕਲਰ ਰਹਿਣਗੇ ਜੀ ਆਪਣੇ ਕੋਲ। ਅਗਲਾ ਕਲਰ ਆਹ ਵਾਲਾ ਜੀ। ਬਹੁਤ ਸੋਹਣੇ ਨੇ ਕਲਰ ਸਾਰੇ, ਇੱਕ ਤੋਂ ਇੱਕ ਨੇ। ਮਹਿੰਦੀ ਜਿਹਾ ਕਲਰ ਆ ਇਹ। ਸਾਰੇ ਖੋਲਣੇ ਔਖੇ ਆ ਜੀ, ਥੋੜੇ ਜਿਹੇ ਸੂਟ ਫਿਰ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ। ਆਹ ਦੁਪੱਟੇ ਨੇ ਜੀ ਨਾਲ, ਖੁੱਲੇ ਡੁੱਲੇ ਦੁਪੱਟੇ, ਐਦਾਂ ਨਹੀਂ ਹੈਗਾ ਵੀ ਦੁਪੱਟਾ ਬਿਲਕੁਲ ਛੋਟਾ ਜਿਹਾ ਹੈਗਾ, ਐਦਾਂ ਨਹੀਂ ਹੈਗਾ ਜੀ। ਆਹ ਦੇਖ ਸਕਦੇ ਹੋ, ਆਰੀ ਵਰਕ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਸੂਟ ਨੂੰ ਤੇ ਸ਼ੀਸ਼ੇ ਦਾ ਉੱਪਰ ਵਰਕ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਲੱਗਦਾ ਜੀ। ਇਹ ਅਗਲਾ ਕਲਰ ਹੈ ਇਹਦੇ ਵਿੱਚ। ਤੇ ਅਗਲਾ ਕਲਰ ਹੈਗਾ ਜੀ ਇਹਦਾ। 1200 ਰੁਪਇਆ ਇਹ ਸੂਟ ਦਾ ਪ੍ਰਾਈਸ ਹੈ ਜੀ। ਆਹ ਲਓ ਜੀ, ਇੱਕ ਆਹ ਵਾਲਾ ਕਲਰ ਹੈ ਜੀ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਬਾਟਮ ਦੇ ਵਿੱਚ। ਲਓ ਜੀ, ਆਹ ਕਲਰ ਵੀ ਬਹੁਤ ਸੋਹਣਾ ਗਾ। ਖਾਦੀ ਕਾਟਨ ਦੀਆਂ ਇਹਦੇ ਨਾਲ ਸਲਵਾਰਾਂ ਨੇ ਖਾਦੀ 'ਚ ਤੇ ਬਹੁਤ ਸੋਹਣਾ ਇਹ ਲੇਲਣ, ਸੌਰੀ, ਲੇਲਣ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਜੀ। ਜਿੱਦਾਂ ਦਾ ਸਟੱਫ ਹੋਊਗਾ ਉਦਾਂ ਦਾ ਹੀ ਦੱਸਾਂਗੇ ਆਪਾਂ। ਲੇਲਣ ਦੀਆਂ ਸਲਵਾਰਾਂ ਨੇ ਇਹਦੇ ਨਾਲ। ਲਓ ਜੀ, ਬਹੁਤ ਸੋਹਣੇ ਸੂਟ ਨੇ ਤੇ ਵਧੀਆ ਖੁੱਲੇ ਖੁੱਲੇ ਦੁਪੱਟੇ ਲੱਗੇ ਹੋਏ ਨੇ ਨਾਲ। ਆਹ ਇਹਦਾ ਦੁਪੱਟਾ ਜੀ, ਪਿਓਰ ਦੇ ਦੁਪੱਟੇ ਨੇ। 1200 ਰੁਪਏ ਇਹਦਾ ਸੂਟ ਦਾ ਪ੍ਰਾਈਸ ਹੈ ਜੀ। ਹਾਈਲਾਈਟ ਕੀਤੇ ਹੋਏ ਆ ਜੀ ਸੂਟ। ਲਓ ਜੀ, ਥੋੜੀ ਖੁੱਲੀ ਆ, ਖੋਲੇ ਬਿਨਾਂ ਪਤਾ ਨਹੀਂ ਲੱਗਣਾ। ਲਓ ਜੀ, ਸਾਰਾ ਜਿਹੜਾ ਇਹਦਾ ਘੇਰਾ ਹੈਗਾ ਸ਼ੁਰੂ ਤੋਂ ਲੈ ਕੇ ਤਾਂ ਉੱਪਰ ਫਰੰਟ ਤੱਕ ਸਾਰਾ ਫਰੰਟ ਹਾਈਲਾਈਟ ਕੀਤਾ ਹੋਇਆ ਜੀ ਆਰੀ ਵਰਕ ਨਾਲ। ਬਹੁਤ ਸੋਹਣਾ ਲੱਗਦਾ ਪਿਆ ਸੂਟ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ order ਦੇ ਸਕਦੇ ਹੋ। ਤੇ ਇਹਦੇ ਜਿਹੜੇ ਘੇਰੇ ਦੇ ਉੱਪਰ ਆ, ਉਹ ਲੈਸ ਵੀ ਦਿੱਤੀ ਹੋਈ ਹੈ ਜੀ। ਵੀ ਜਿੱਦਾਂ ਕਿ ਹੁਣ ਲੈਸ ਦਾ ਟ੍ਰੈਂਡ ਆ, ਲੈਸ ਵੀ ਦਿੱਤੀ ਹੋਈ ਹੈ, ਬਾਜੂ ਤੇ ਵੀ ਲੱਗ ਜੂਗੀ, ਘੇਰੇ ਤੇ ਵੀ ਲੱਗੀ ਹੋਈ ਹੈ ਜੀ। ਤੁਹਾਨੂੰ ਕੋਈ ਚੀਜ਼ ਲੈਣ ਦੀ ਲੋੜ ਨਹੀਂ ਪੈਣੀ ਅਲੱਗ ਤੋਂ ਲੈਸ। ਤੇ ਬਹੁਤ ਸੋਹਣੇ ਸੂਟ ਨੇ। ਅਗਲਾ ਕਲਰ ਹੈਗਾ ਜੀ ਪੈਰਟ। ਇਹ ਸੂਟ ਹੈ ਇਹਦੇ ਨਾਲ ਦਾ ਹੀ ਹੈ ਸਟੱਫ, ਬਟ ਇਹਦੇ ਉੱਤੇ ਵਰਕ ਨਹੀਂ ਹੋਇਆ ਹੋਇਆ ਜੀ। ਇਹਦੇ ਸਟੱਫ ਦਾ ਥੋੜਾ ਜਿਹਾ ਫਰਕ ਵੀ ਹੈ, ਸਟੱਫ ਦਾ ਇਹਦੇ ਤੇ ਫਰਕ ਹੈਗਾ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਲਓ ਜੀ, ਜਿੱਦਾਂ ਵਰਕ ਹੋਇਆ ਹੁੰਦਾ, ਇਦਾਂ ਪੇਂਟ ਬਣਿਆ ਹੋਇਆ ਸੂਟ ਤੇ। ਬਹੁਤ ਸੋਹਣਾ ਸੂਟ ਹੈਗਾ। ਆ ਗਲੇ ਦੇ ਇੱਥੇ ਆਊਗਾ ਤੇ ਆਹ ਹੈਗੀ ਹੈ ਜੀ ਇਹਦੀ ਬਾਟਮ ਤੇ ਆਹ ਇਹਦਾ ਦੁਪੱਟਾ ਜੀ। ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਆ ਜੀ ਸਾਰੇ ਸੂਟਾਂ ਨਾਲ। ਲਓ ਜੀ, ਆਹ ਇਹਦਾ ਦੁਪੱਟਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ order ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ ਹੈਗਾ ਜੀ, ਇਹ ਸੂਟ ਦਾ ਪ੍ਰਾਈਸ ਵੀ 1200 ਰੁਪਿਆ ਸੀਗਾ ਜੀ ਤੇ ਆਹ ਵਾਲੇ ਸੂਟਾਂ ਦਾ ਪ੍ਰਾਈਸ ਘੱਟ ਹੈਗਾ। ਲਓ ਜੀ, ਆਹ ਵਾਲੇ ਸੂਟ ਆ ਜਿਹੜੇ, ਇਹ ਥੋੜਾ ਜਿਹਾ ਘੇਰੇ ਤੇ ਵਰਕ ਵੀ ਹੋਇਆ ਹੋਇਆ, ਹੈਂਡ ਵਰਕ ਹੈਗਾ ਤੇ ਨਾਲ ਇਹਦੇ ਉੱਪਰ ਮਸ਼ਕਾਰਾ ਜਿਹਾ ਲੱਗਿਆ ਹੋਇਆ ਹੈਗਾ। ਇਹ ਵੀ ਬਹੁਤ ਸੋਹਣਾ ਤੇ ਸਟੱਫ ਇੰਨਾ ਕੁ ਜ਼ਿਆਦਾ ਵਧੀਆ ਨਾ, ਇਹ ਕਾਟਨ ਇੰਨੀ ਜ਼ਿਆਦਾ ਵਧੀਆ ਹੈਗਾ, ਜਦੋਂ ਪਾਉਂਗੇ ਉਦੋਂ ਹੀ ਪਤਾ ਲੱਗਣਾ ਤੇ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਆਹ ਇਹਦੇ ਵਰਕ ਹੋਇਆ ਹੋਇਆ ਜੀ ਦੁਪੱਟਾ, ਆਹ ਇਹਦੀ ਸਲਵਾਰ ਹੈ।
ਲਓ ਜੀ, ਆਹ ਇਹਦਾ ਦੁਪੱਟਾ ਜੀ। ਬਹੁਤ ਸੋਹਣੇ ਦੁਪੱਟੇ ਨੇ, ਕਲਰ ਵੀ ਬਹੁਤ ਸੋਹਣੇ ਨੇ। ਜਿੱਦਾਂ ਦੀ ਹੁਣ ਆਪਾਂ ਨੂੰ ਲੋੜ ਆ ਗਈ, ਜਿੱਦਾਂ ਦੇ ਆਪਾਂ ਸੂਟ ਦੇਣੇ ਆ ਸੋਹਣੇ ਸੋਹਣੇ ਰੰਗਾਂ ਦੇ ਭੈਣਾਂ ਨੂੰ, ਉਦਾਂ ਦੇ ਸੂਟ ਨੇ ਜੀ। ਲਓ ਜੀ, ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ order ਤੁਸੀਂ ਦੇ ਸਕਦੇ ਹੋ। ਅਗਲਾ ਸੂਟ ਹੈਗਾ ਜੀ। ਲਓ ਜੀ, ਆਹ ਵਾਲਾ ਅਗਲਾ ਸੂਟ ਆ ਕਿ ਇਹਦੇ ਗਲੇ ਤੇ ਆਊਗਾ ਜੀ ਪੱਟੀ, ਤੇ ਆਹ ਇਹਦੇ ਵਰਕ ਕੀਤਾ ਹੋਇਆ ਹੈਗਾ ਘੇਰੇ ਤੇ, ਤੇ ਆਹ ਵਾਲਾ ਵਰਕ ਇਹਦੇ ਪੱਟੀ ਤੋਂ ਥੋੜਾ ਜਿਹਾ ਨੀਚੇ ਆਊਗਾ। ਕਲਰ ਬਹੁਤ ਸੋਹਣਾ ਇਹ ਵੀ ਤੇ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਜੀ। ਤੇ ਆਹ ਵਾਲੀ ਇਹਦੀ ਬੈਕ ਆਊਗੀ ਜੀ। ਆਹ ਸਾਰਾ ਬੈਕ ਦੇ ਉੱਪਰ ਬਣਿਆ ਹੋਇਆ ਹੈਗਾ ਤੇ ਬਾਜੂ ਇਹਦੀਆਂ ਆਹ ਵਾਲੀਆਂ ਆਉਣਗੀਆਂ, ਆਹ ਇਹਦੀਆਂ ਬਾਜੂ ਆਉਣਗੀਆਂ। ਤੇ ਆਹ ਵਾਲੀ ਸਲਵਾਰ। ਤੇ ਆਹ ਦੁਪੱਟਾ ਜੀ। ਅਗਲਾ ਸੂਟ ਹੈਗਾ ਜੀ ਪਰਪਲ ਕਲਰ ਦਾ। ਇਹਦੇ ਵੀ ਜਿਹੜਾ ਘੇਰੇ ਦੇ ਉੱਪਰ ਹਾਈਲਾਈਟ ਹੋਇਆ ਹੋਇਆ ਹੈਗਾ ਜੀ ਵਰਕ ਨਾਲ। ਇਹਦੇ ਤੇ ਵੀ ਆਰੀ ਵਰਕ ਹੋਇਆ ਹੋਇਆ, ਸਾਰਾ ਸੂਟ ਹਾਈਲਾਈਟ ਹੈ, ਇਹ ਵੀ ਆਰੀ ਵਰਕ ਨਾਲ। ਬਹੁਤ ਸੋਹਣਾ ਕਲਰ ਹੈਗਾ। ਤੇ ਆ ਇਹਦਾ ਗਲੇ ਤੇ ਆਊਗੀ ਪੱਟੀ, ਇਹ ਵੀ ਹਾਈਲਾਈਟ ਕੀਤੀ ਹੋਈ ਹੈ ਜੀ ਪੱਟੀ। 1100 ਇਹਦਾ, ਸੌਰੀ, 1000 ਰੁਪਏ ਦਾ ਪ੍ਰਾਈਸ ਹੈ ਸੂਟ ਦਾ। ਸ਼ਿਪਿੰਗ ਸਾਰੇ ਸੂਟਾਂ ਦੀ ਬਿਲਕੁਲ ਫ੍ਰੀ ਕਰਾਂਗੇ ਜੀ। ਆਹ ਇਹਦਾ ਦੁਪੱਟਾ ਜੀ। ਬਹੁਤ ਸੋਹਣੇ ਸੂਟ ਨੇ ਪ੍ਰਾਈਸ ਦੇ ਮੁਤਾਬਕ ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਸੂਟ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਤੇ ਪਲੀਜ਼ ਸਾਰੀਆਂ ਭੈਣਾਂ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ ਗਈ ਜੀ ਆਪਾਂ ਨੂੰ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਲੱਗਦੀ ਆ। ਤਾਂ ਜੇ ਤੁਸੀਂ ਦੱਸੋਗੇ ਤਾਂ ਅਸੀਂ ਨਵੀਂ ਤੋਂ ਨਵੀਂ ਚੀਜ਼ ਲੈ ਕੇ ਵੀ ਆਵਾਂਗੇ ਜੀ। ਤੁਹਾਡੀ ਸਪੋਰਟ ਨਾਲ ਹੀ ਆਪਾਂ ਚੱਲਣਾ ਗਾ। ਜੇ ਤੁਸੀਂ ਦੱਸਿਆ ਕਰੋਗੇ ਵੀ ਸਾਨੂੰ ਇੱਦਾਂ ਦਾ ਸਟੱਫ ਚਾਹੀਦਾ ਜਾਂ ਇੱਦਾਂ ਦਾ ਕੱਪੜਾ ਲੈ ਕੇ ਆਓ, ਆਪਾਂ ਉਸ ਤਰ੍ਹਾਂ ਦਾ ਹੀ ਲੈ ਕੇ ਆਵਾਂਗੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।